ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। Simran food vlog channel ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੌਕੀ ਦੇ ਕੋਫਤੇ ਬਣਾਉਣੇ ਆ ਤੇ ਕੋਫਤੇ ਬੜੇ ਹੀ ਨਰਮ ਜਿਹੇ ਬਣ ਕੇ ਤਿਆਰ ਹੋਣਗੇ ਤੇ ਬਣਾਵਾਂਗੇ ਬੜੇ ਸਾਦੇ ਜਿਹੇ ਢੰਗ ਦੇ ਨਾਲ, ਸੌਖੇ ਜਿਹੇ ਤਰੀਕੇ ਦੇ ਨਾਲ। ਕੋਈ ਜ਼ਿਆਦਾ ਤਾਮਝਾਮ ਨਹੀਂ ਕਰਨਾ ਤੇ ਨਾ ਹੀ ਕੋਈ ਵੱਖਰੇ ਮਸਾਲੇ ਪਾਉਣੇ ਆ। ਉਹੀ ਘਰ ਦੇ ਜਿਹੜੇ ਆਮ ਘਰਾਂ ਵਿੱਚ ਮਸਾਲੇ ਵਰਤੇ ਜਾਂਦੇ ਆ, ਉਹੀ ਬੇਸਿਕ ਜਿਹੇ ਮਸਾਲੇ ਆਪਾਂ ਵਰਤ ਕੇ ਤੇ ਬੜੇ ਵਧੀਆ ਢੰਗ ਦੇ ਨਾਲ ਕੋਫਤੇ ਬਣਾ ਕੇ ਤਿਆਰ ਕਰ ਲੈਂਦੇ ਆ। ਜ਼ਿਆਦਾਤਰ ਇਹੀ ਚੀਜ਼ ਹੁੰਦੀ ਆ ਕਿ ਕੋਫਤਿਆਂ ਦੀ ਜਿਹੜੀ ਤਰੀ ਬਣਦੀ ਆ ਉਹ ਪਤਲੀ ਨਾ ਹੋਵੇ। ਉਹ ਸੰਘਣੀ ਕਰਨ ਵਾਸਤੇ ਅਸੀਂ ਅੱਜ ਵੇਸਣ ਦਾ ਵਿੱਚ ਵਰਤੋਂ ਕਰਾਂਗੇ ਇਹਦੇ ਵਿੱਚ। ਹੁਣ ਆਪਾਂ ਬਿੱਲੀ ਕਸ ਕਰ ਲਿਆ ਸੀਗਾ ਕੱਦੂ, ਤੁਸੀਂ ਅੱਲਾਂ ਵੀ ਲੈ ਸਕਦੇ ਹੋ, ਚਾਹੇ ਕੱਦੂ ਦੇ ਕੋਫਤੇ ਬਣਾ ਲਓ। ਹੁਣ ਆਪਾਂ ਇਹਨਾਂ ਨੂੰ ਬਿੱਲੀ ਕਸ ਕਰਕੇ ਤੇ ਚੰਗੀ ਤਰ੍ਹਾਂ ਨਿਚੋੜ ਲੈਂਦੇ ਆ। ਨਿਚੋੜਾਂਗੇ ਤਾਂ ਕਰਕੇ ਕਿ ਜਿਹੜਾ ਇਹਦੇ ਵਿੱਚ ਆਪਾਂ ਵੇਸਣ ਪਾਉਣਾ ਵਾ ਉਹ ਘੱਟ ਤੋਂ ਘੱਟ ਲੱਗੇ, ਕਿਉਂਕਿ ਪਾਣੀ ਬੜਾ ਛੱਡਦੇ ਆ। ਇੱਦਾਂ ਆਪਾਂ ਨਿਚੋੜ ਕੇ ਹੁਣ ਇਹਨੂੰ ਇੱਕ ਥਾਲੀ ਵਿੱਚ ਕੱਢ ਲਿਆ ਆ ਤੇ ਹੋ ਸਕੇ ਤੇ ਦੋਵਾਂ ਹੱਥਾਂ ਦੇ ਨਾਲ ਨਿਚੋੜਦੇ ਆ, ਉਹਦੇ ਨਾਲ ਛੇਤੀ ਜਿਹੜਾ ਵਾ ਕੱਦੂ ਦਾ ਪਾਣੀ ਨਿਕਲ ਜਾਂਦਾ ਵਾ। ਬਾਕੀ ਜਿਹੜੀ ਇਹ ਗ੍ਰੇਵੀ ਬਣਨੀ ਆ ਨਾ, ਇਹਦੀ ਤਰੀ ਬਣਨੀ ਆ, ਬਹੁਤ ਹੀ ਵਧੀਆ ਸੰਘਣੀ ਹੋ ਜਾਂਦੀ ਹੈ ਜਦੋਂ ਆਪਾਂ ਇਹਦੇ ਵਿੱਚ ਵੇਸਣ ਭੁੰਨਾਂਗੇ ਤੜਕੇ ਦੇ ਵਿੱਚ। ਸਾਨੂੰ ਕੋਈ ਵੀ ਵੱਖਰੇ ਕਾਜੂ ਬਦਾਮ ਇੱਦਾਂ ਦੀਆਂ ਚੀਜ਼ਾਂ, ਕਰੀਮ ਕਰੂਮ ਪਾਉਣ ਦੀ ਲੋੜ ਨਹੀਂ ਪੈਂਦੀ ਫਿਰ। ਹੁਣ ਆਪਾਂ ਗ੍ਰੇਵੀ ਬਣਾਉਣ ਵਾਸਤੇ ਪਿਆਜ਼ ਲਏ ਆ, ਨਾਲ ਟਮਾਟਰ ਆ। ਟਮਾਟਰਾਂ ਦੀ ਵਰਤੋਂ ਤੁਸੀਂ ਵੱਧ ਵੀ ਕਰ ਸਕਦੇ ਹੋ ਖੱਟੀ ਮਿੱਠੀ ਸਬਜ਼ੀ ਬਣਾਉਣ ਵਾਸਤੇ, ਤੇ ਪਿਆਜ਼ ਘਟਾ ਵੀ ਸਕਦੇ ਆ। ਨਾਲ ਅਦਰਕ ਦੇ ਦੋ ਟੁਕੜੇ ਆ, ਇੱਕ ਬਿੱਲੀ ਕਸ ਕਰਕੇ ਕੋਫਤੇ 'ਚ ਪਾਵਾਂਗੇ ਤੇ ਇੱਕ ਤੜਕੇ 'ਚ ਮੁੜ ਕੇ ਮਿਕਸੀ 'ਚ ਪਾ ਕੇ। ਬਾਕੀ ਹਰੀਆਂ ਮਿਰਚਾਂ ਵੱਧ ਘੱਟ ਵੀ ਕਰ ਸਕਦੇ ਹੋ, ਜਿਵੇਂ ਦੇ ਬੱਚੇ ਖਾਣਾ ਚਾਹੁੰਦੇ ਨੇ ਸਬਜ਼ੀ।
ਦੋਵਾਂ ਹੱਥਾਂ ਨਾਲ ਜਿਹੜੇ ਛੇਤੀ ਨਿਚੋੜੇ ਜਾਂਦੇ ਆ।
ਕੋਫਤੇ ਬੜੇ ਅਲੱਗ-ਅਲੱਗ ਤਰੀਕੇ ਨਾਲ ਬਣਾਏ ਜਾਂਦੇ ਨੇ, ਉਹ ਵੀ ਵੀਡੀਓ ਆਪਾਂ ਸ਼ੇਅਰ ਕਰਾਂਗੇ।
ਅੱਜ ਬਾਕੀ ਦਾ ਪਰਿਵਾਰ ਸਾਰਾ ਵਿਆਹ ਵੇਖਣ ਗਿਆ ਹੋਇਆ ਆ। ਬੱਚੇ ਜ਼ਿਆਦਾਤਰ ਕਰੀਮੀ ਜਿਹੀ ਖਾਣ ਦੀ ਚੀਜ਼ ਡਿਮਾਂਡ ਕਰਦੇ ਆ। ਆਪਾਂ ਨੂੰ ਤੇ ਸਬਜ਼ੀ ਮਿੱਠੀ ਜਿਹੀ ਲੱਗਦੀ ਆ। ਕੋਫਤੇ ਬਣਨਗੇ ਬਿਲਕੁਲ ਕਰਾਰੇ ਜਿਹੇ। ਪਿਆਜ਼ ਮੋਟੇ-ਮੋਟੇ ਕੱਟ ਕੇ ਇਹ ਮੈਂ ਮਿਕਸੀ ਦੇ ਵਿੱਚ ਥੋੜ੍ਹੇ ਜਿਹੇ ਕ੍ਰਸ਼ ਕਰਨੇ ਆ। ਨਾ ਤੇ ਬਹੁਤਾ ਜ਼ਿਆਦਾ ਇਹਦਾ ਪੇਸਟ ਹੀ ਬਣਾਉਣਾ ਆ ਤੇ ਨਾ ਹੀ ਆਪਾਂ ਇਹਨੂੰ ਜ਼ਿਆਦਾ ਮੋਟਾ ਰੱਖਣਾ। ਕਦੀ ਕਦੀ ਆਪਾਂ ਦਾ ਜੀ ਕਰਦਾ ਆ ਕਿ ਕੋਫਤੇ ਬਣਾਈਏ, ਤੇ ਪਰ ਕਿਸੇ ਵੇਲੇ ਹੁੰਦਾ ਵਾ ਕਿ ਆਹ ਸਮਾਨ ਸਾਡੇ ਕੋਲ ਹੈ ਨਹੀਂ ਆ, ਆਹ ਹੈ ਨਹੀਂ ਆ, ਤੇ ਕੋਫਤੇ ਪਤਾ ਨਹੀਂ ਸਵਾਦ ਬਣਨਗੇ ਵੀ ਕਿ ਨਹੀਂ। ਪਰ ਜਦੋਂ ਆਪਾਂ ਇੱਦਾਂ ਬਿਲਕੁਲ ਸਾਦੇ ਜਿਹੇ ਢੰਗ ਨਾਲ ਬਣਾਵਾਂਗੇ ਤੇ ਐਵੇਂ ਵੀ ਬੜੇ ਸਵਾਦ ਲੱਗਦੇ ਆ। ਅਦਰਕ ਨੂੰ ਵੀ ਬਿੱਲੀ ਕਸ ਕਰਕੇ ਤੇ ਫਿਰ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਕੋਫਤਿਆਂ ਦੇ।
ਜਿਹੜੇ ਟਮਾਟਰ ਹੈ, ਇਹਨਾਂ ਦਾ ਅਲੱਗ ਆਪਾਂ ਪੇਸਟ ਬਣਾਵਾਂਗੇ। ਨਾਲ ਦੀ ਨਾਲ ਹੀ ਆਪਾਂ ਤੇਲ ਗਰਮ ਕਰਨ ਵਾਸਤੇ ਰੱਖ ਦਿੰਨੇ ਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਬੇਸਣ। ਨਾਲ ਦੀ ਨਾਲ ਗ੍ਰੇਟ ਕੀਤਾ ਜਿਹੜਾ ਅਦਰਕ ਵਾ, ਉਹ ਵੀ ਪਾ ਦੇਵਾਂਗੇ। ਕ੍ਰਸ਼ ਕਰਕੇ ਇਹਦੇ ਵਿੱਚ ਅਜਵਾਇਣ ਪਾਵਾਂਗੇ ਅੱਧਾ ਚਮਚਾ। ਥੋੜਾ ਜਿਹਾ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਇਹ ਵੀ 1 ਚਮਚੇ ਦੇ ਕਰੀਬ ਆ। ਗਰਮ ਮਸਾਲਾ, ਥੋੜੀ ਜਿਹੀ ਇਹਦੇ ਵਿੱਚ ਹਲਦੀ ਪਾਵਾਂਗੇ, ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਇਹਦੇ ਨਾਲ ਕੋਫਤਿਆਂ ਦਾ ਰੰਗ ਬੜਾ ਵਧੀਆ ਆਉਂਦਾ ਵਾ। ਧਨੀਆ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਆ। ਲੂਣ ਆਪਾਂ ਥੋੜਾ ਜਿਹਾ ਜਦੋਂ ਤੇਲ ਪੂਰੀ ਤਰ੍ਹਾਂ ਗਰਮ ਹੋ ਜਾਊਗਾ ਉਸ ਵੇਲੇ ਪਾਵਾਂਗੇ। ਕੋਫਤੇ ਜਿਹੜੇ ਉਹ ਪਾਣੀ ਨਹੀਂ ਛੱਡਣਗੇ ਫਿਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਲੂਣ 1.5 ਚਮਚ ਦੇ ਕਰੀਬ ਪਾਇਆ ਮੈਂ। ਜੇ ਆਪਾਂ ਪਕੌੜਿਆਂ ਵਾਂਗ ਬਣਾਉਣੇ ਆ ਤੇ ਉਹ ਵੀ ਆਪਣੀ ਮਰਜ਼ੀ ਹੈ, ਤੇ ਜੇ ਆਪਾਂ ਇਦਾਂ ਗੋਲ ਗੋਲ ਬਣਾਉਣੇ ਆ ਇਦਾਂ ਵੀ ਜਿਹੜੇ ਵਧੀਆ ਆ। ਤੇ ਤੇਲ ਜਿਹੜਾ ਮੀਡੀਅਮ ਗਰਮ ਹੋਣਾ ਚਾਹੀਦਾ, ਜ਼ਿਆਦਾ ਨਹੀਂ ਹੋਣਾ ਚਾਹੀਦਾ ਕਿ ਉੱਤੋਂ ਸੜ ਹੀ ਜਾਣ ਤੇ ਵਿੱਚੋਂ ਕੱਚੇ ਰਹਿ ਜਾਣ। ਅੱਗ ਜਿਹੜੀ ਆ ਆਪਾਂ ਘੱਟ ਰੱਖਾਂਗੇ ਥੋੜੀ।
ਹਲਕੇ ਹੱਥਾਂ ਦੇ ਨਾਲ ਪੌਣੀ ਨੂੰ ਆਪਾਂ ਚਲਾਵਾਂਗੇ ਤੇ ਕੋਫਤਿਆਂ ਦੇ ਪਾਸੇ ਪਰਤ ਲੈਂਦੇ ਆ। ਪੌਣੀ ਨੂੰ ਇੰਨੀ ਤੇਜ਼ ਨਹੀਂ ਹਿਲਾਉਣਾ ਤੇਲ ਦੇ ਵਿੱਚ ਕਿ ਜਿਹੜੇ ਕੋਫਤੇ ਖਿੱਲਰ ਹੀ ਜਾਣ।
ਕਿੰਨਾ ਸੋਹਣਾ ਰੰਗ ਆਇਆ ਇਹਨਾਂ ਦਾ। ਜ਼ਿਆਦਾ ਸੇਕ ਤੇ ਜਿਹੜੇ ਆ ਇਹ ਸੜ ਜਾਂਦੇ ਆ।
ਜਿਹੜੇ ਬੱਚੇ ਕੱਦੂ ਦੀ ਸਬਜ਼ੀ ਖਾਣਾ ਪਸੰਦ ਨਹੀਂ ਕਰਦੇ, ਉਹ ਇਸ ਤਰੀਕੇ ਦੇ ਨਾਲ ਸਬਜ਼ੀ ਬੜੇ ਚਾਅ ਨਾਲ ਖਾ ਸਕਣਗੇ।
ਅੱਗ ਥੋੜੀ ਜਿਹੀ ਅਜੇ ਵੀ ਜ਼ਿਆਦਾ ਆ, ਥੋੜੀ ਘੱਟ ਕਰ ਲੈਂਦੇ ਆ।
ਕੋਫਤੇ ਕਰਾਰੇ ਹੋ ਚੁੱਕੇ ਆ ਤੇ ਹੁਣ ਆਪਾਂ ਇਹਨਾਂ ਨੂੰ ਥਾਲੀ ਵਿੱਚ ਕੱਢ ਲਵਾਂਗੇ।
ਕੋਫਤੇ ਆਪਾਂ ਬਣਾ ਕੇ ਜਿਹੜੇ ਤਿਆਰ ਕਰ ਲਏ ਆ। ਥੋੜੇ ਜਿਹੇ ਜਿਹੜੇ ਕੋਫਤੇ ਆ ਆਪਾਂ ਗੋਲ ਬਣਾਏ ਆ ਤੇ ਕੁਝ ਜਿਹੜੇ ਆ ਪਕੌੜਿਆਂ ਦੀ ਤਰ੍ਹਾਂ ਬਣਾਏ ਆ। ਤੇਲ ਕੜਾਹੀ ਵਿੱਚੋਂ ਕੱਢ ਕੇ ਥੋੜਾ ਜਿਹਾ ਹੁਣ ਤੜਕੇ ਵਾਸਤੇ ਰਹਿਣ ਦਿੱਤਾ ਵਾ ਤੇ ਇਹਦੇ ਵਿੱਚ ਆਪਾਂ ਹੁਣ ਜੀਰਾ ਪਾ ਲੈਂਦੇ ਆ। ਦੋ ਲਾਲ ਮਿਰਚਾਂ ਪਾਵਾਂਗੇ, ਤੇਜ਼ ਪੱਤਾ, ਕਾਲੀਆਂ ਮਿਰਚਾਂ। ਤੜਕੇ ਵਿੱਚ ਆਪਾਂ ਕਾਲੀ ਇਲਾਇਚੀ ਵੀ ਪਾ ਸਕਦੇ ਹਾਂ, ਹਰੀ ਇਲਾਇਚੀ ਵੀ, ਲੇਕਿਨ ਮੈਂ ਨਹੀਂ ਪਾਈ। ਇਹਦੇ ਵਿੱਚ ਅਦਰਕ ਪਾ ਦਿੰਦੇ ਹਾਂ ਗ੍ਰੇਟ ਕੀਤਾ।
ਛੋਟੇ ਚਮਚ ਜਿਹੜੇ ਆ ਉਹ ਆਪਾਂ ਵੇਸਣ ਦੇ ਪਾਉਣੇ ਆ ਦੋ। ਮੇਰੇ ਕੋਲ ਛੋਟੀ ਜਿਹੀ ਕੜਛੀ ਆ, ਮੈਂ ਉਹ ਦੋ ਕੜਛੀਆਂ ਇਹਦੇ ਵਿੱਚ ਵੇਸਣ ਦੀਆਂ ਪਾਵਾਂਗੀ। ਵੇਸਣ ਆਪਾਂ ਥੋੜ੍ਹੇ ਜਿਹੇ ਪਾਣੀ 'ਚ ਘੋਲ ਕੇ ਵੀ ਪਾ ਸਕਦੇ ਹਾਂ, ਪਰ ਜੇ ਇੱਦਾਂ ਸੁੱਕਾ ਵੀ ਪਾ ਦਿੰਦੇ ਹਾਂ ਫਿਰ ਵੀ ਤੜਕੇ 'ਚ ਵਧੀਆ ਭੁੱਜ ਜਾਣਾ ਵਾ, ਕਿਉਂਕਿ ਪਾਣੀ ਇਹ ਬਾਅਦ ਵਿੱਚ ਵੀ ਪਾ ਦੇਣਾ ਆ। ਗੱਲ ਰਿੱਝਣ ਦੀ ਆ, ਰਿੱਝ ਬੜਾ ਵਧੀਆ ਜਾਣਾ ਇਹਨੇ।
ਵੇਸਣ ਨੂੰ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਣਾ ਆਪਾਂ, ਫਿਰ ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਮਸਾਲੇ ਪਾਵਾਂਗੇ। ਮਸਾਲੇ ਆਪਾਂ ਕੋਫਤੇ ਵਿੱਚ ਵੀ ਪਾਏ ਸੀ, ਹੁਣ ਆਪਾਂ ਜਿਹੜਾ ਤੜਕਾ ਵਾ ਉਹਦੇ ਵਿੱਚ ਵੀ ਮਸਾਲੇ ਪਾ ਲੈਂਦੇ ਹਾਂ, ਲੇਕਿਨ ਥੋੜੇ ਘੱਟ ਪਾਵਾਂਗੇ। ਜਿਹੜੀ ਗ੍ਰੇਵੀ ਬਣਾਉਣੀ ਆ ਉਹਦੇ ਅਨੁਸਾਰ ਹੀ ਲੂਣ ਪਾਵਾਂਗੇ, ਹਲਦੀ ਪਾਊਡਰ, ਕਸ਼ਮੀਰੀ ਲਾਲ ਮਿਰਚ ਥੋੜੀ ਜਿਹੀ ਪਾਵਾਂਗੇ।
ਥੋੜ੍ਹਾ ਜਿਹਾ ਜੀਰਾ ਹੋਰ ਪਾ ਦਿੰਦੇ ਹਾਂ ਤੇ ਨਾਲ ਦੀ ਨਾਲ ਸੁੱਕੀ ਹੋਈ ਮੇਥੀ ਤੇ ਥੋੜ੍ਹੀ ਜਿਹੀ ਵਿੱਚ ਹਿੰਗ ਮਿਕਸ ਕੀਤੀ, ਉਹ ਵੀ ਪਾ ਦਿੱਤੀ ਆ।
ਨਾਲ ਦੀ ਨਾਲ ਜਿਹੜਾ ਟਮਾਟਰ ਵਾ ਪੀਸਿਆ ਉਹ ਵੀ ਪਾ ਦਿੰਦੇ ਆ।
ਪਾਣੀ ਪਾ ਦਿੰਨੇ ਆ। ਤੜਕਾ ਥੋੜਾ ਜਿਹਾ ਵੇਸਣ ਦਾ ਕਰਕੇ ਹੇਠਾਂ ਲੱਗਣ ਡਿਆ ਕੜਾਹੀ ਦੇ। ਪਾਣੀ ਪਾ ਕੇ ਇਹਨੂੰ 5 ਤੋਂ 7 ਮਿੰਟ ਚੰਗੀ ਤਰ੍ਹਾਂ ਆਪਾਂ ਇਹਨੂੰ ਜਿਹੜਾ ਆ ਪਕਾ ਲੈਣਾ ਵਾ। ਜਦੋਂ ਤੜਕਾ ਜਿਹੜਾ ਆ ਪੂਰੀ ਤਰ੍ਹਾਂ ਪੱਕ ਜੂਗਾ ਤੇ ਜਿਹੜਾ ਇਹਦਾ ਤੇਲ ਆ ਉਹ ਅਲੱਗ ਹੋ ਜਾਊਗਾ। ਉਸ ਤੋਂ ਬਾਅਦ ਚ ਪਾਣੀ ਪਾ ਕੇ ਫਿਰ ਇਹਦੇ ਵਿੱਚ ਕੋਫਤੇ ਪਾਵਾਂਗੇ। ਪਾਣੀ ਥੋੜਾ ਹੋਰ ਪਾ ਦਿੰਨੇ ਆ। ਇਹੀ ਗ੍ਰੇਵੀ ਬੜੀ ਸੰਘਣੀ ਹੋ ਜਾਣੀ ਆ ਕਿਉਂਕਿ ਆਪਾਂ ਇਹਦੇ ਵਿੱਚ ਵੇਸਣ ਪਾਇਆ ਵਾ। ਵੇਸਣ ਕੱਚਾ ਨਾ ਰਵੇ, ਤਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਵਾ ਹੁਣ ਗ੍ਰੇਵੀ ਨੂੰ ਰਿੱਝਣ ਦਿੰਨੇ ਆ। ਤੜਕੇ ਨੇ ਜਿਹੜਾ ਵਾ ਤੇਲ ਛੱਡ ਦਿੱਤਾ ਵਾ। ਹੁਣ ਇਹਦੇ 'ਚ ਜਿਹੜਾ ਪਾਣੀ ਆ ਆਪਣਾ, ਜਿੰਨੀ ਵੀ ਇਹਦੀ ਗ੍ਰੇਵੀ ਤਿਆਰ ਕਰਨੀ ਆ, ਉਹਦੇ ਹਿਸਾਬ ਨਾਲ ਪਾ ਲਵਾਂਗੇ।
ਕੱਚੇ ਤੜਕੇ ਵਿੱਚ ਕਦੇ ਵੀ ਜ਼ਿਆਦਾ ਪਾਣੀ ਨਹੀਂ ਪਾਉਣਾ। ਪਹਿਲਾਂ ਜਿਹੜਾ ਟਮਾਟਰ, ਪਿਆਜ਼, ਅਦਰਕ ਹਰ ਇੱਕ ਚੀਜ਼ ਆਪਣਾ ਅਸਰ ਛੱਡ ਦਿੰਦੀ ਆ, ਰਿੱਝ ਜਾਂਦੀ ਆ ਤੇ ਜਿਹੜਾ ਤੇਲ ਵਾ ਉਹਨਾਂ ਤੋਂ ਆਪਣੇ ਆਪ ਨੂੰ ਛੁਡਾ ਲੈਂਦਾ ਆ। ਉਸ ਸਮੇਂ ਆਪਾਂ ਪਾਣੀ ਪਾਉਣਾ ਹੁੰਦਾ ਵਾ। ਇਹੀ ਨਿਸ਼ਾਨੀ ਹੁੰਦੀ ਆ ਕਿ ਤੜਕਾ ਸਾਡਾ ਬਹੁਤ ਵਧੀਆ ਤਰੀਕੇ ਨਾਲ ਭੁੱਜ ਚੁੱਕਾ ਆ। 10-15 ਮਿੰਟ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਿਆ ਆ ਤੇ ਹੁਣ ਤਿਆਰ ਆ ਗ੍ਰੇਵੀ। ਇਹਦੇ ਵਿੱਚ ਆਪਾਂ ਕੋਫਤੇ ਪਾ ਦਿੰਨੇ ਆ। ਤਰੀ ਤੁਸੀਂ ਪਤਲੀ ਵੀ ਕਰ ਸਕਦੇ ਹੋ। ਜਦੋਂ ਵੀ ਇਹਦੇ ਵਿੱਚ ਕੋਫਤੇ ਪਾਉਣੇ ਆ ਤੇ ਆਪਣੇ ਆਪ ਦੇ ਵਿੱਚ ਪਾਣੀ ਸੋਖ ਲੈਂਦੇ ਆ ਤੇ ਫਿਰ ਬਹੁਤ ਸੰਘਣੇ ਹੋ ਜਾਂਦੇ ਆ। ਬਾਕੀ ਨਾਲ ਦੀ ਨਾਲ ਹੀ ਖਤਮ ਕਰਨੇ ਆ ਤੇ ਇੰਨੀ ਗ੍ਰੇਵੀ ਕਾਫੀ ਆ। ਵੀਡੀਓ ਦੀ ਸਪੀਡ ਆਪਾਂ ਵਧਾ ਦਿੱਤੀ ਆ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਰਹੀ ਸੀਗੀ। ਬਾਕੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਜੇ ਤਾਂ ਆਪਾਂ ਨਾਲ ਦੀ ਨਾਲ ਹੀ ਇੰਨੀ ਕੁ ਸਬਜ਼ੀ ਬਣਾ ਕੇ ਖਾਣੀ ਆ ਤਾਂ ਬਹੁਤ ਵਧੀਆ ਵਾ, ਤੇ ਜੇਕਰ ਆਪਾਂ ਇਹਨੂੰ ਥੋੜਾ ਅਗਲੇ ਸਵੇਰ ਵੀ ਇਸਤੇਮਾਲ ਕਰਨਾ ਆ ਤਾਂ ਫਿਰ ਇਹਦੇ 'ਚ ਪਾਣੀ ਥੋੜਾ ਵੱਧ ਪਾ ਲਿਓ, ਕਿਉਂਕਿ ਸਵੇਰ ਤੀਕਾਂ ਜਿਹੜੇ ਕੋਫਤੇ ਆ ਪਾਣੀ ਸੋਖ ਲੈਂਦੇ ਆ ਤੇ ਫਿਰ ਉਹ ਬਹੁਤ ਜ਼ਿਆਦਾ ਸੰਘਣੇ ਹੋ ਜਾਂਦੇ ਆ। ਹੁਣ ਆਪਾਂ ਇੱਕ ਪਲੇਟ ਵਿੱਚ ਜਿਹੜੇ ਆ ਵੱਖਰੇ ਜਿਹੜੇ ਆ ਉਹ ਸਜਾ ਕੇ ਪਲੇਟ ਤੁਹਾਨੂੰ ਦਿਖਾਉਂਦੇ ਆ ਕਿ ਬਾਈ ਚਾਂਸ ਕਿਤੇ ਕੋਈ ਪ੍ਰਾਹੁਣਾ ਵੀ ਆਇਆ ਗਿਆ ਹੋਵੇ ਤਾਂ ਆਪਾਂ ਉਹਨਾਂ ਦੇ ਅੱਗੇ ਇਹ ਸਬਜ਼ੀ ਕਿੰਨੇ ਵਧੀਆ ਢੰਗ ਦੇ ਨਾਲ ਰੱਖ ਸਕਦੇ ਆ ਖਾਣ ਵਾਸਤੇ। ਜਦੋਂ ਇਸ ਢੰਗ ਨਾਲ ਪਲੇਟ ਸਜਾ ਕੇ ਆਪਾਂ ਰੱਖਦੇ ਹਾਂ ਤੇ ਇੱਕ ਸਪੈਸ਼ਲ ਜਿਹੀ ਹੋ ਜਾਂਦੀ ਆ। ਬਾਕੀ ਖਾਣ ਵਿੱਚ ਵੀ ਬਹੁਤ ਹੀ ਸਵਾਦ ਨੇ, ਇਕੱਲੀ ਪਲੇਟ ਹੀ ਸਪੈਸ਼ਲ ਨਹੀਂ ਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਜਿਹੜੀ ਆ ਦੁੱਧ ਤੋਂ ਕਰੀਮ ਲਾਹ ਕੇ ਪਾ ਦਿੱਤੀ ਆ ਤੇ ਨਾਲ ਦੀ ਨਾਲ ਪੁਦੀਨੇ ਦੇ ਪੱਤੇ ਰੱਖ ਦੇਵਾਂਗੇ। ਇਸ ਢੰਗ ਨਾਲ ਵੀ ਕੋਫਤੇ ਬਣਾ ਕੇ ਵੇਖਿਓ ਕਿਤੇ, ਵਾਕਿਆ ਹੀ ਬਹੁਤ ਸਵਾਦ ਬਣਦੇ ਆ, ਕਰਾਰੇ ਬਣਦੇ ਆ। ਬਹੁਤੇ ਸਮਾਨ ਦੀ ਇਹਦੇ ਵਿੱਚ ਜ਼ਰੂਰਤ ਨਹੀਂ ਪਈ ਤੇ ਪਲੇਟ ਵੇਖਣ ਲਈ ਬਹੁਤ ਵਧੀਆ ਲੱਗ ਰਹੀ ਆ। ਕੋਫਤੇ ਬਣਾਉਣ ਦਾ ਹਰ ਇੱਕ ਦਾ ਤਰੀਕਾ ਆਪਣਾ ਅਲੱਗ-ਅਲੱਗ ਹੁੰਦਾ ਆ। ਜੇ ਆਪਾਂ ਚਾਹੁੰਦੇ ਤਾਂ ਇਹਦੇ ਵਿੱਚ ਹੋਰ ਬਹੁਤ ਸਾਰੀ ਸਮੱਗਰੀ ਪਾ ਸਕਦੇ ਸੀ, ਪਰ ਆਪਾਂ ਨਹੀਂ ਪਾਈ। ਵੀਡੀਓ ਵੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।